ਲੰਮੇ ਸਮੇਂ ਤੋਂ ਬਾਅਦ ਭਾਰਤ ਦੇ ਵਿੱਚ ਮੁੜ ਤੋਂ ਕਰੋਨਾ ਨੇ ਦਸਤਕ ਦੇ ਦਿੱਤੀ ਹੈ, ਜਿਸ ਦੇ ਚਲਦਿਆਂ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਬਾਅਦ ਹੁਣ Punjab ਤੇ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਸ ਵਿਚਾਲੇ ਹੁਣ Punjab ਦੇ ਫਿਰੋਜ਼ਪੁਰ ਦੇ ਵਿੱਚ ਵੀ ਕੋਵਿਡ ਦਾ ਪਹਿਲਾ ਮਾਮਲਾ ਸਾਹਮਣੇ। ਦੱਸਦੇ ਕਿ ਅੰਬਾਲਾ ਤੋਂ ਆਏ ਸ਼ਖਸ ਨੂੰ ਕਰੋਨਾ ਹੋਇਆ ਤੇ ਉੱਥੇ ਇੱਕ ਮਾਮਲਾ ਜਿਹੜਾ ਚੰਡੀਗੜ੍ਹ ਤੋਂ ਵੀ ਸਾਹਮਣੇ ਆਇਆ। ਤਾਂ ਬਿਲਕੁਲ ਕਰੋਨਾ ਜਿਹੜਾ ਲਗਾਤਾਰ ਪੈਰ ਪਸਾਰ ਰਿਹਾ। 12 ਕਰੋਨਾ ਕਾਰਨ ਦੇਸ਼ ਦੇ ਵਿੱਚ ਟੋਟਲ ਮੌਤਾਂ ਹੋ ਚੁੱਕੀਆਂ ਨੇ। 1107 ਮਾਮਲੇ ਨੇ ਜਿਹੜੇ ਸਰਗਰਮ ਸਾਹਮਣੇ ਆਏ ਨੇ। ਤਾਂ ਕੇਰਲ ਦੇ ਵਿੱਚ ਸਭ ਤੋਂ ਵੱਧ ਯਾਨੀ ਕਿ 430 ਮਾਮਲੇ ਦੇਖਣ ਨੂੰ ਮਿਲੇ ਨੇ। ਜੇ ਗੱਲ ਕੀਤੀ ਜਾਵੇ ਮਹਾਰਾਸ਼ਟਰ ਦੀ, ਮਹਾਰਾਸ਼ਟਰ ਦੇ ਵਿੱਚ 208 ਤੇ ਦਿੱਲੀ ਦੇ ਵਿੱਚ 104 ਮਾਮਲੇ ਸਾਹਮਣੇ ਆਏ। ਤਾਂ ਦੇਸ਼ ਦੇ ਵਿੱਚ ਕਰੋਨਾ ਦੇ 4 ਵੇਰੀਐਂਟ ਨੇ, ICMR ਦੇ ਵੱਲੋਂ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਤਾਂ ਦੇਸ਼ 'ਚ ਕਰੋਨਾ ਦੇ ਮਰੀਜ਼ਾਂ ਦੀ ਵੱਧਦੀ ਗਿਣਤੀ ਨੂੰ ਦੇਖਦੇ ਹੋਏ Punjab ਦਾ ਸਿਹਤ ਵਿਭਾਗ Punjab ਦੇ ਸਾਰੇ ਹਸਪਤਾਲਾਂ ਦੇ ਵਿੱਚ ਸਖਤ ਪ੍ਰਬੰਧ ਕਰ ਰਿਹਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਜਿਹੜੀ ਨਾ ਆ ਸਕੇ। ਤਾਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੋਗਾ ਜ਼ਿਲ੍ਹੇ ਦੇ CMO doctor Pradeep Kumar ਨੇ ਵੀ ਇਸ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਸੀ ਕਿ ਸਾਨੂੰ ਇਸ ਵੇਲੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਹ ਵਾਇਰਸ ਹੈ ਜਿਹੜਾ ਪਹਿਲਾਂ ਵਰਗਾ ਨਹੀਂ ਹੈ। ਇਸ ਵੇਲੇ Punjab ਵਿੱਚ ਸਿਰਫ ਇੱਕ ਹੀ ਮਰੀਜ਼ ਮਿਲਿਆ, ਫਿਰ ਵੀ ਜੇਕਰ ਅਸੀਂ ਸਰਕਾਰੀ ਹਸਪਤਾਲ ਦੀ ਗੱਲ ਕਰੀਏ ਤਾਂ ਸਾਰੇ ਨੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਸਾਰੇ ਡਾਕਟਰਾਂ ਤੇ ਸਟਾਫ ਨੂੰ ਪੂਰੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਉਹਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਨੂੰ ਲਗਾਤਾਰ ਬੁਖਾਰ, ਖੰਘ ਤੇ ਸਰੀਰ ਦਰਦ ਆਦਿ ਵਰਗੀ ਕੋਈ ਸਮੱਸਿਆ ਆ ਰਹੀ ਹੈ ਤਾਂ ਸਰਕਾਰੀ ਹਸਪਤਾਲ ਦੇ ਨਾਲ ਤੁਰੰਤ ਸੰਪਰਕ ਕਰਨਾ ਚਾਹੀਦਾ। ਹਰ ਤਰ੍ਹਾਂ ਦੇ ਟੈਸਟ ਵੀ ਜਿਹੜੇ ਉੱਥੇ ਮੁਫਤ ਕੀਤੇ ਜਾਂਦੇ ਨੇ। ਜੇਕਰ ਕਿਸੇ ਵੀ ਕਿਸਮ ਦੀ ਕੋਈ ਵੀ ਸਮੱਸਿਆ ਮਹਿਸੂਸ ਹੁੰਦੀ ਹੈ ਤਾਂ ਤੁਰੰਤ ਇਸ ਦੀ ਜਾਂਚ ਕਰਾਉਣੀ ਚਾਹੀਦੀ ਹੈ। ਤਾਂ ਲਗਾਤਾਰ ਕਰੋਨਾ ਜਿਹੜਾ ਮੁੜ ਤੋਂ ਪੈਰ ਪਸਾਰ ਰਿਹਾ। 12 ਦੇਸ਼ ਦੇ ਵਿੱਚ ਟੋਟਲ ਮੌਤਾਂ ਹੋ ਚੁੱਕੀਆਂ ਨੇ ਕਰੋਨਾ ਦੇ ਕਾਰਨ ਔਰ 1107 ਮਾਮਲੇ ਨੇ ਜਿਹੜੇ ਸਰਗਰਮ ਸਾਹਮਣੇ ਆਏ ਨੇ। ਹਾਲਾਂਕਿ ਬੀਤੇ ਦਿਨ ਜੇ ਗੱਲ ਕੀਤੀ ਜਾਵੇ 1045 ਮਾਮਲੇ ਸਰਗਰਮ ਸਾਹਮਣੇ ਆਏ ਸੀ, ਹੁਣ ਉਹਨਾਂ ਦੀ ਗਿਣਤੀ ਵੱਧ ਕੇ 1107 ਹੋ ਚੁੱਕੀ ਹੈ। ਤਾਂ ਕੇਰਲ 'ਚ ਸਭ ਤੋਂ ਵੱਧ 430 ਮਾਮਲੇ ਨੇ, ਮਹਾਰਾਸ਼ਟਰ 'ਚ 208 ਤੇ ਦਿੱਲੀ 'ਚ 104 ਮਾਮਲੇ। ਤਾਂ ਦੇਸ਼ 'ਚ ਕਰੋਨਾ ਦੇ 4 ਵੇਰੀਐਂਟ ਨੇ। ICMR ਦੇ ਵੱਲੋਂ ਇਸ ਦੀ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ ਹੈ।